ਬਣ ਗਿਆ ਟਰੈਕਟਰ ਪੂਰਾ ਆਵੇ ਚੰਗਾ, ਬਸ ਤੇਰੀ ਇੰਨੀ ਕਿਰਪਾ ਚਾਹੀਦੀ ਹੈ।
ਟਰੈਕਟਰ
ਚਲ ਆਪਾਂ ਤੁਰਦੇ ਆਂ ਗਾਂਹ, ਅਸੀਂ ਵੀਹਨੇ ਤੂੰ ਬਾਈ ਸਿੱਟੀ ਆ ਚੰਗਾ।
ਆ ਬਈ ਨੜਿਨਵੇਂ ਮਾਡਲ ਦੋ ਸੌ ਪੈਂਹਠ, ਇੱਕ ਲੱਖ ਤੇ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, ਇਹ ਦੋ ਹਜ਼ਾਰ ਸੱਤ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ।
ਕਿਵੇਂ ਆ, ਪੀ ਲਿਆ?
ਓਏ ਹੁਣ ਤਾਂ ਇਹਨੇ ਵੀ ਰੇਟ ਤੋੜਤਾ, ਇਹ ਤੋੜਦੇ ਨਹੀਂ ਹੁੰਦੇ।
ਉਹ ਤੋਂ ਤੜਾ
ਟਰੈਕਟਰ ਦਾ ਤਾਂ ਟਰੈਕਟਰ ਹੀ ਟੁੱਟਣਾ ਹੈ, ਕੁਲਫੀਆਂ ਵਾਲਾ ਵੀ ਰੇਟ ਤੋੜ ਗਿਆ। ਲੈ ਜਾ ਹੁਣ ਤਾਂ।
Swaraj ਅੱਠ ਸੌ ਪਚਵੰਜਾ ਤਾਂ ਤੁਹਾਨੂੰ ਰੇਟ ਦੱਸਦੇ ਹਾਂ ਜੀ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਉੱਤੇ। ਤੇਰਾਂ ਮਾਡਲ, ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ। Johndeer ਆ ਜੀ ਬਵੰਜਾ ਜ਼ੀਰੋ ਚਾਰ, ਗਿਆਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ। ਸੋਨਾਲੀਕਾ ਸੱਤ ਸੌ ਪੰਤਾਲੀ, ਤਿੰਨ ਮਾਡਲ, ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ। New Holland ਬਵੰਜਾ ਸੌ ਪਚਵੰਜਾ ਸੌ ਅੱਠ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ। ਇੱਧਰ ਉੱਠ ਗਏ। ਕਿਹੜੇ ਕਿਹੜੇ ਵੀਰ ਭਰਾਵੋ Talwandi sabo ਮੰਡੀ ਤੇ ਆਉਂਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਆ ਜਾ ਬਈ ਓਏ,
ਬਣਾ ਲਾ ਬਾਈ।
ਆ ਗਰਮੀ ਚ ਉਹ ਠੰਡਾ ਠੰਡਾ ਇੱਧਰ।
Swaraj ਅੱਠ ਸੌ ਪਚਵੰਜਾ, Swaraj ਅੱਠ ਸੌ ਪਚਵੰਜਾ ਜੀ, ਸੋਲਾਂ ਮਾਡਲ, ਪੰਜ ਲੱਖ ਦਸ ਹਜ਼ਾਰ ਰੁਪਈਆ। ਤੁਹਾਨੂੰ ਮੋਟੇ ਮੋਟੇ ਰੇਟ ਦੱਸਦੇ ਆ ਭਰਾਵੋ ਟਰੈਕਟਰਾਂ ਦੇ ਵੀ ਆਹ ਰੇਟ ਚੱਲਦੇ ਆ ਮਾਰਕੀਟ ਦੇ ਹਿਸਾਬ ਨਾਲ। ਟਰੈਕਟਰ ਬਹੁਤ ਆਉਂਦਾ ਇੱਥੇ, ਤੁਸੀਂ ਹਰੇਕ ਤਰ੍ਹਾਂ ਦਾ ਟਰੈਕਟਰ ਲੈ ਸਕਦੇ ਹੋ। ਆਹ ਲੈ ਵੀਰ ਟਰਾਈ ਤੇ ਚੱਲੇ। ਹੋਰ ਹਾਂਜੀ ਭਰਾਵੋ, ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਵੀਰ ਟਰੈਕਟਰ ਮੰਡੀ Talwandi sabo ਤੇ ਆਏ ਆ ਤੇ ਆਉਂਦੇ ਆ ਟਰੈਕਟਰ ਖਰੀਦਣ ਵੇਚਣ ਵਾਸਤੇ। ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾਵੋ, ਤੁਸੀਂ ਕਿਹੜੇ ਟਰੈਕਟਰ ਬਾਰੇ ਜਾਣਕਾਰੀ ਲੈਣੀ ਆ ਉਹ ਵੀ ਸਾਨੂੰ ਦੱਸੋ। ਅਸੀਂ ਤੁਹਾਨੂੰ ਰੇਟਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਕਿਹੜੇ ਟਰੈਕਟਰ ਦੀ ਰੇਟ ਬਾਰੇ ਤੁਸੀਂ ਜਾਣਕਾਰੀ ਲੈਣੀ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। Tractor mandi Talwandi sabo, ਜ਼ਿਲ੍ਹਾ ਬਠਿੰਡਾ, ਦਿਨ ਬੁੱਧਵਾਰ ਨੂੰ ਲੱਗਦੀ ਹੈ।
ਗਾਹਕ ਵਾਧੂ ਆ ਭਰਾਵੋ, ਟਰੈਕਟਰ ਵੀ ਬਹੁਤ ਆਇਆ, ਅੱਗੇ ਨਾਲੋਂ ਫਰਕ ਆ ਟਰੈਕਟਰਾਂ ਦਾ, ਗਰਮੀ ਜ਼ਿਆਦੇ ਆ। ਸਤਾਰਾਂ ਮਾਡਲ ਤਿੰਨ ਲੱਖ ਪੰਜਾਹ ਹਜ਼ਾਰ, Swaraj ਅੱਠ ਸੌ ਪਚਵੰਜਾ ਅੱਠ ਮਾਡਲ ਦੋ ਲੱਖ ਪੰਤਾਲੀ ਹਜ਼ਾਰ, ਸੱਤ ਸੌ ਚੁਤਾਲੀ ਹੈ ਜੀ। ਅੱਠ ਸੌ ਪਚਵੰਜਾ ਵੀਹ ਮਾਡਲ ਪੰਜ ਲੱਖ ਬੱਤੀ ਹਜ਼ਾਰ ਰੁਪਇਆ।
ਕਿੰਨਾ ਲਿਖਿਆ ਤੂੰ ਦੇਖ ਕੇ ਤਾਂ ਆਓ।
ਦੇਖਿਆ ਉਹ ਜੇ
ਰੇਟ ਕਿੰਨਾ ਲਿਖਿਆ? ਮਾਡਲ ਵੀ ਦੇਖ ਕੇ ਆਈ ਨਾਲ, ਰੇਟ ਨਾ ਦੇਖੀ ਗੱਲ ਆ।
ਆ ਜੋ ਦੋ ਖੜੇ ਆ ਕਿ ਇੱਕ ਹੀ ਆ? ਸਵਾ ਦੋ, ਸਵਾ ਦੋ ਆ ਬਾਈ। ਆ ਜਾਓ ਬਾਈ।
ਆਪਾਂ ਆ ਦੇਨੇ ਛੱਤੀ ਦਸ ਆ ਜਾ ਆ ਵੇ।
ਆ ਭਰਾਵੋ ਟਰਾਲਾ,
ਇਹਨਾਂ ਨੂੰ ਟਰੈਕਟਰ ਦਿਖਾ, ਕਿਹੜਾ ਲੈਣਾ?
ਹੋਰ ਬਾਈ ਕੀ ਹਾਲ?
ਹਾਂ ਆਸ਼ਾ ਆ ਲੈਣ ਜੀ ਚ ਜਾ ਬਾਬਾ ਜੀ ਆ
ਟਰਾਲਾ ਭਰਾਵੋ ਇੱਕ ਲੱਖ ਬਹੱਤਰ ਹਜ਼ਾਰ ਦਾ, ਬਾਹਠ ਤਿੰਨ ਨੱਬੇ ਉਨਤਾਲੀ ਇੱਕ ਛਪੰਜਾ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਡਬਲ ਟਾਇਰਾ ਟਰਾਲਾ ਭਰਾਵੋ, ਬਾਹਠ ਤਿੰਨ ਨੱਬੇ ਉਨਤਾਲੀ ਇੱਕ ਛਪੰਜਾ, ਇੱਕ ਬਹੱਤਰ ਰੇਟ ਆ ਭਰਾਵੋ। Ford ਛੱਤੀ ਦਸ ਨੱਬੇ ਮਾਡਲ ਇੱਕ ਲੱਖ ਤੇਤੀ ਹਜ਼ਾਰ ਪੈਂਤੀ ਹਜ਼ਾਰ ਰੁਪਇਆ ਜੀ।
ਤੇਤੀ ਹਜ਼ਾਰ ਆ ਪੈਂਤੀ।
ਅੱਗੇ ਜੀ ਅੱਠ ਹਜ਼ਾਰ ਦਾ
ਉਹਦਾ ਪਾ ਦੇ ਲੋਡਰ ਜੇ ਦਾ ਵੀ,
ਇਹ ਤਾਂ ਕਾਹਦਾ ਇਹਨਾਂ ਦੇ ਨਹੀਂ ਸਕਦਾ ਨਾ।
ਲੋਡਰ ਦਾ ਵੀ ਰੇਟ ਪਾਓ।
ਦੇਖੋ ਬਾਈ ਮਨ ਬਣਾ ਉਹਦਾ,
ਇਹ ਇੱਕ ਨਾ ਪਿੱਛੇ ਪੰਜ ਸੌ ਪਚਾਸੀ ਖੜਾ ਯਾਰ, ਬਹੁਤ ਸੋਹਣਾ ਟਰੈਕਟਰ ਆ। ਮੈਂ ਇਹਨੂੰ ਗੱਲ ਨਹੀਂ ਨਹੀਂ ਵਿਕਦੇ ਉਜੜੀਆਂ ਖੱਡਾਂ ਦਾ ਥੋੜੀ ਮਾਰੀ ਜਾਂਦਾ।
ਤੁਸੀਂ ਮਨ ਬਣਾਓ ਬਾਈ। ਦੋ ਹਜ਼ਾਰ ਦੋ ਮਾਡਲ ਅੱਠ ਸੌ ਪਚਵੰਜਾ ਦੋ ਲੱਖ ਸੱਤਰ ਹਜ਼ਾਰ ਰੇਟ ਚੱਲਦਾ ਪਿਆ ਭਰਾਵੋ, ਢਾਈ ਦੇ ਆਸੇ ਪਾਸੇ।
ਵਧੀਆ ਵੇ ਤੂੰ ਵਧੀਆ ਤੂੰ ਤਿੰਨ ਮਹੀਨੇ ਘਰੇ ਨਹੀਂ ਕੀਤਾ।
ਚਾਰ ਮਾਡਲ ਦੋ ਲੱਖ ਨੱਬੇ ਹਜ਼ਾਰ ਰੁਪਇਆ।
ਆਏ ਤਾਂ ਦੇਖ ਯਾਰ।
Tractor ਮੰਡੀ Talwandi sabo, ਦਿਨ ਬੁੱਧਵਾਰ, ਜ਼ਿਲ੍ਹਾ ਬਠਿੰਡਾ, ਸਰਦੂਲਗੜ੍ਹ ਰੋੜੀ ਰੋਡ ਤੇ ਲੱਗਦੀ ਹੈ ਜੀ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ, ਪੰਜਾਬ ਦੀ, ਹਰਿਆਣੇ ਦੀ ਸਾਰਿਆਂ ਤੋਂ ਵੱਡੀ ਮੰਡੀ ਇਹ ਆ, ਟਰੈਕਟਰ ਮੰਡੀ Talwandi sabo. ਹਾਂਜੀ ਅਰਮਾਨਦੀਪ ਬਹੁਤ ਵਧੀਆ ਬਾਈ, ਬਹੁਤ ਵਧੀਆ। ਸੱਤ ਸੌ ਚੁਤਾਲੀ ਦਾ ਰੇਟ ਦੱਸਾਂਗੇ ਬਾਈ ਤੁਹਾਨੂੰ, ਆਉਣ ਦੇ ਕੋਈ।
ਐ ਜਮਾ ਉੱਤੇ ਦਾਣੇ ਜਮਾ ਦਾਣੇ ਤੇ ਅਰਮਾਨ ਜੀ ਮੈਨੂੰ ਬਣਾ ਲਾ ਮੜੀ ਕਮੈਂਟਰੀ ਕਰਾਂ ਪੰਜ ਕੁ ਮਿੰਟ।
ਉਹ ਸੱਤ ਸੌ ਪੈਂਤੀ ਵੇਖ ਕੇ ਆਈ ਬਾਈ, ਉਹ ਸੱਤ ਸੌ ਪੈਂਤੀ ਖੜਾ ਪਹਿਲੇ ਪਾਸੇ ਆ ਜੀ। ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਮਾਡਲ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ, ਪੰਜਾਬ ਨੰਬਰ, ਚੰਗੇ ਟਾਇਰਾਂ ਦੇ ਵਿੱਚ ਆ। ਤੁਹਾਨੂੰ ਸਾਰੇ ਟਰੈਕਟਰਾਂ ਦੇ ਰੇਟ ਬਾਰੇ ਦੱਸਾਂਗੇ ਬਾਈ। ਅਰਮਾਨ ਸੱਤ ਸੌ ਚੁਤਾਲੀ ਦਾ ਰੇਟ ਤੈਨੂੰ ਜ਼ਰੂਰ ਦੱਸਦੇ ਆ, ਕੋਈ ਆਉਣ ਦੇ ਟਰੈਕਟਰ। ਹੋਰ ਬਾਈ ਕੀ ਹਾਲ ਆ? ਠੀਕ। ਹੋਰ ਸਾਰੇ ਟਰੈਕਟਰਾਂ ਬਾਰੇ ਭਰਾਵੋ ਤੁਹਾਨੂੰ ਦੱਸਾਂਗੇ। ਅੱਠ ਸੌ ਪਚਵੰਜਾ ਇੱਕ ਮਾਡਲ ਦੋ ਲੱਖ ਪੰਤਾਲੀ ਹਜ਼ਾਰ ਰੁਪਿਆ, ਹਰਿਆਣਾ ਨੰਬਰ ਜੀ। ਆ ਜੀ ਅਰਜਨ ਹੈਗਾ ਜੀ, ਛੇ ਮਾਡਲ ਦੋ ਲੱਖ ਪੰਤਾਲੀ ਹਜ਼ਾਰ। ਦੋ ਸੌ ਪੈਂਹਠ ਆ ਜੀ ਇੱਕ ਲੱਖ ਪਚਾਸੀ ਹਜ਼ਾਰ।
ਪਚਾਸੀ ਲੈਣਾ
ਕੱਢ ਲਿਆ। ਅੱਠ ਸੌ ਪਚਵੰਜਾ ਜੀ ਅਠਾਨਵੇਂ ਮਾਡਲ, ਪੁਰਾਣਾ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਿਆ, ਪੰਪ ਪੰਦਰਾਂ ਭਰਾਵੋ। ਸੋਨਾਲੀਕਾ ਪੈਂਤੀ ਵਾਲਾ ਬਹੁਤ ਭਰਾ ਪੁੱਛਦੇ ਹੁੰਦੇ ਆ, ਦੋ ਹਜ਼ਾਰ ਚਾਰ ਮਾਡਲ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਨਵੇਂ ਟਾਇਰਾਂ ਦੇ ਵਿੱਚ।
ਬਾਈ ਓਏ।
ਆਹ ਰੇਟ ਚੱਲਦੇ ਆ। ਆਸ਼ੇ ਦਾ ਰੇਟ ਵੀ ਤੁਹਾਨੂੰ ਦੱਸ ਦਈਏ, ਤਰਾਨਵੇਂ ਮਾਡਲ ਅਠਾਨਵੇਂ ਹਜ਼ਾਰ ਦਾ।
ਆ ਅਠਾਨਵੇਂ ਮਾਡਲ ਆ ਸੱਤ ਸੌ ਪੈਂਤੀ ਤੇ ਇੱਕ ਪੈਂਤੀ ਪਾਈ ਬੈਠੀ ਆ।
ਹਾਂ, ਬਾਹਰ ਪੰਪ ਆ
ਹੂੰ ਪੰਪ ਬਾਹਰ ਸੀਗਾ, ਇਹਨੂੰ ਲੰਨ ਨੂੰ ਪੰਪ ਤਾਂ
ਦੇਖਿਆ ਵੇਖੇ।
ਦੋ ਹਜ਼ਾਰ ਚਾਰ ਮਾਡਲ ਸੋਨਾਲੀਕਾ ਵੀ ਪੈਂਤੀ, ਇੱਕ ਲੱਖ ਪਚਾਸੀ ਹਜ਼ਾਰ।
ਹਾਂਜੀ ਕਿਸਾਨ ਭਰਾਵੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, YouTube Facebook ਨੂੰ। ਆਸ਼ਾ ਟਰੈਕਟਰ ਆ ਭਰਾਵੋ, ਦਸ ਮਾਡਲ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਚੰਗੇ ਟਾਇਰ ਆ ਇਹਦੇ ਵੀ। ਅੱਠ ਸੌ ਪਚਵੰਜਾ ਨੌ ਮਾਡਲ ਤਿੰਨ ਲੱਖ ਰੁਪਈਆ। ਸੋਨਾਲੀਕਾ ਸੱਤ ਸੌ ਪੰਜਾਹ ਜੀ, ਛੇ ਮਾਡਲ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਆਹ ਰੇਟ ਚੱਲਦੇ ਆ ਭਰਾਵੋ, ਰੇਟ ਸੁਣੀ ਜਾਇਓ ਸਾਰੇ ਕਿਸਾਨ ਵੀਰ।
ਆ ਵੀ ਦੋਸਤੋ ਗੋਲੀਆਂ ਦਾ ਪੱਤਾ ਵੀ।
ਅੱਗੇ ਆ ਜੀ ਆਸ਼ੇ ਟਰੈਕਟਰ ਖੜੇ ਆ ਤਿੰਨ, ਇੱਕ ਛੇ ਮਾਡਲ ਖੜਾ, ਇੱਕ ਸਤਾਨਵੇਂ ਮਾਡਲ ਇੱਕ ਲੱਖ ਅਠਾਰਾਂ ਹਜ਼ਾਰ ਦਾ, ਛੇ ਮਾਡਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਏ ਦਾ, ਤੇ ਆਸ਼ਾ ਚੁਰਾਨਵੇਂ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਈਏ ਦਾ ਭਰਾਵੋ। ਰੇਟ ਪਚਾਨਵੇਂ ਦਾ ਤੇ ਛੇ ਮਾਡਲ ਦਾ ਇੱਕੋ ਜਿਹਾ ਹੀ ਹੁੰਦਾ ਹੈਗਾ। ਸੱਤ ਸੌ ਚੁਤਾਲੀ ਦਾ ਰੇਟ ਦੱਸਦੇ ਆ ਭਰਾਵੋ ਤੁਹਾਨੂੰ, ਸੱਤ ਸੌ ਚੁਤਾਲੀ ਦਾ ਬਾਈ ਦੱਸਦੇ ਆ, ਬਾਰਾਂ ਮਾਡਲ ਤਿੰਨ ਲੱਖ ਦਸ ਹਜ਼ਾਰ ਰੁਪਈਆ। ਹਾਂ ਬਾਈ ਅਰਮਾਨਦੀਪ, ਨੈਟਵਰਕ ਥੋੜ੍ਹਾ ਜਿਹਾ ਸਲੋ ਕਰਕੇ ਵੀਡੀਓ ਦੇ ਵਿੱਚ ਦਿੱਕਤ ਆ ਰਹੀ ਆ। ਬਾ ਵੀਹ ਕੇ ਬੀ ਦੇ ਹਿਸਾਬ ਤੇ ਨੈਟ ਚੱਲੀ ਜਾਂਦਾ ਹੈਗਾ, ਤਾਂ ਕਰਕੇ ਦੀਂਦਾ ਨਹੀਂ ਪਿਆ।
ਤਿੰਨ ਮਾਡਲ ਮੈਂ ਵੀ ਨਾ ਲਵਾ ਦੇ ਚਾਲੀ ਕੁ ਦਾ, ਪਚਾਸੀ ਕੁ ਦਾ ਟਰੈਕਟਰ ਸੋਹਣਾ।
ਆਹ ਵੇਖ ਲਓ ਭਰਾ, ਚੁਤਾਲੀ ਬਾਰਾਂ ਮਾਡਲ ਤਿੰਨ
ਆ ਸੌਦਾ ਕਰਦੇ ਆ।
ਲੱਖ ਦਸ ਰੁਪਈਆ ਜੀ।
ਅੱਸੀ ਪਚਾਸੀ ਦਾ ਬੰਦਾ ਤਾਂ ਹੋ ਗਿਆ ਹੋ ਜੂਗਾ।
ਆ ਕੇ ਦੇਖ ਲਓ ਪਹਿਲਾਂ ਤਾਂ ਕਿ ਲੋੜ ਹੀ ਨਹੀਂ,
ਬਾਹਲਾ ਉੱਚਾ ਤਾਂ ਮੈਂ ਦੇਣਾ ਨਹੀਂ, ਦੋ ਦੇ ਘਰਾਂ ਦੇ ਦੂਗਾ, ਪੰਜ ਸੱਤ ਦਾ ਉੱਚਾ ਹੀ ਵੇਚਣਾ
ਇੰਨੇ ਕੁ ਦਾ ਹੀ ਵਿਕਣਾ।
ਹਾਂ।
ਟਾਇਟ ਟਰੈਕਟਰ
ਰਾਈ ਲੈ ਕੇ ਦੇ ਗਿਆ ਜੀ।
ਇੱਕ ਦਾ ਦੇ ਦੂਗਾ।
ਦੇਖੋ
ਕਿਵੇਂ ਲੱਗਦਾ ਤੈਨੂੰ, ਕਿਵੇਂ ਲੱਗਦਾ?
ਖਾਓ ਪੈਸੇ। ਠੀਕ ਹੈ ਬਾਈ ਯਾਰ, ਮੈਂ ਤਾਂ ਕੁਛ ਨਹੀਂ ਆ, ਤੇਰਾ ਮਨ ਮਨ
ਐਂ ਤਾਂ ਛੇ ਮਾਡਲ ਵੀ ਭੈਣਾ ਸੱਤਰ ਦਾ ਮਿਲੀ ਜਾਂਦਾ, ਜਾਣਾ ਪਊਗਾ ਉਹ ਦੇਖਿਆ ਸੀ।
ਕਿੱਥੇ
ਉਹ ਸਿੰਗਲ ਕਲੱਚ ਹੋਊਗਾ ਫਿਰ ਫੜਦਾ ਹੀ ਨਹੀਂ ਉਹਦੀ ਆ, ਤੀਜੇ ਦਿਨ ਵਿਕ ਗਿਆ ਸਿੰਗਲ।
ਡਬਲ
ਦੇਣਾ ਮਹਿੰਗਾ ਹੀ ਬਾਈ।
ਹੂੰ ਇਹਨੂੰ ਦੇਣਾ ਹੀ ਨਹੀਂ ਪਤਾ ਮੈਨੂੰ, ਬੰਦਾ ਹੀ ਕਰੜਾ।
ਚੱਲ ਫਿਰ ਕੋਈ ਨੀ। ਆ ਜਾ ਫਿਰ।
ਹਾਂਜੀ ਕਿਸਾਨ ਭਰਾਵੋ, ਆ ਨੀਲਾ ਅੱਠ ਸੌ ਪਚਵੰਜਾ ਨੜਿਨਵੇਂ ਮਾਡਲ ਇੱਕ ਲੱਖ ਸੱਤਰ ਹਜ਼ਾਰ। ਚੱਲ ਇੱਧਰ ਆ ਜਾਓ। ਦੋ ਹਜ਼ਾਰ ਅੱਠ ਮਾਡਲ ਸੱਠ ਡੀ ਮੈਕਸ ਦੋ ਲੱਖ ਪਚਾਨਵੇਂ ਹਜ਼ਾਰ। ਟਰੈਕਟਰ ਬਹੁਤ ਘੱਟ ਆਇਆ ਭਰਾਵੋ, ਮੰਡੀ ਵਿਹਲੀ ਪਈ ਅੱਧੇ ਆਂਗ। ਫਾਰਮ ਟਰੈਕ ਪੰਤਾਲੀ ਟਰੈਕਟਰ ਆ ਜੀ,
ਹਾਂਜੀ, ਆ ਗਿਆ ਜੀ ਫਾਰਮ ਟਰੈਕ ਪੰਤਾਲੀ ਡਬਲ ਕਲੱਚ, ਦੋ ਹਜ਼ਾਰ ਮਾਡਲ, ਇੱਕ ਲੱਖ ਪਚਾਸੀ ਹਜ਼ਾਰ।
ਤਿੰਨ ਮਾਡਲ ਇੱਕ ਲੱਖ ਪਚਾਸੀ ਹਜ਼ਾਰ। ਆਸ਼ਾ ਇੱਕ ਲੱਖ ਵੀਹ ਹਜ਼ਾਰ, ਛਿਆਨਵੇਂ ਮਾਡਲ। ਡੀ ਆਈ ਪੰਜਾਹ ਅਠਾਰਾਂ ਮਾਡਲ, ਨੋ ਐਨ ਓ ਸੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਪੰਜਾਹ ਵਾਲਾ ਜੀ।
ਕਿਵੇਂ ਇੱਕ ਪਚਾਸੀ ਲਿਖਿਆ? ਤਿੰਨ ਮਾਡਲ, ਡਬਲ ਕਲੱਚ ਆ,
ਕਿੱਥੇ ਲਿਖਿਆ ਡਬਲ?
ਡਬਲ ਲਾਈ ਪੀਟੋ ਆ, ਕਲੱਚ ਦੇ ਕਿੱਡਾ ਉੱਚਾ।
ਉਹ ਤਾਂ ਊਂ ਲਾ ਦਿੰਦੇ ਕਈ। ਇਹ ਲੈ ਪੰਤਾਲੀ ਵਾਲਾ ਤਾਂ ਟਾਇਰ ਵੀ ਐ।
ਤਿੰਨ ਮਾਡਲ ਆ, ਦੇ ਦੂਗਾ ਯਾਰ ਚਾਲੀ ਚੁਲੀ ਦਾ।
ਪੰਤਾਲੀ ਆ, ਅੱਗੇ ਅਸੀਂ ਲਿਆਂਦਾ ਸੀ, ਉਹ ਤਾਂ ਪੈਂਦਾ ਯਾਰ, ਉਹਦੀ ਵਿਕ ਗਿਆ।
ਡਬਲ ਕਲੱਚ ਤਾਂ ਵਿਕ ਜੂ ਯਾਰ, ਐਂ ਵਿਕ ਜੂਗਾ ਡਬਲ ਕਲੱਚ।
ਇਹ ਡਬਲ ਕਲੱਚ ਹੁੰਦਾ ਕਿ
ਦੇਖ ਲਓ, ਡਬਲ ਹੁੰਦਾ ਵਾ।
ਹੂੰ।
ਇਹਨੂੰ ਨਾ ਜਦੋਂ ਐ ਖੜਾ ਹੋਵੇਂ, ਉਹਦੀ ਜੇਬ ਜੂਬ ਚ ਪਾ ਲਿਆ ਕਰ। ਇੱਥੋਂ ਆ ਦੇਖ ਕਿੰਨਾ ਹੀਟ।
ਪੁੱਛਦੇ ਆ।
ਸੈਲਫ ਮਾਰ ਲਓ, ਆਪੇ ਹੀ ਆ ਜਾਊ।
ਸੱਤ ਸੌ ਪੈਂਤੀ ਹੈ ਜੀ, ਦੋ ਹਜ਼ਾਰ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਾਰਾਂ ਮਾਡਲ ਅੱਠ ਸੌ ਪਚਵੰਜਾ, ਤਿੰਨ ਲੱਖ ਨੱਬੇ ਹਜ਼ਾਰ ਜੀ, ਸਿੰਪਲ। ਪੁੱਛ ਲੈ ਬਈ ਕਿਹਦਾ ਉਹ।
ਪੌਣੇ ਤਿੰਨ ਹਜ਼ਾਰ ਲੈਣਗੇ ਨਾਲੇ ਗੁਲਾਬੀ ਦਾ, ਜਿੰਨੇ ਦਾ ਸੌਦਾ ਪਿਆ ਉਹਨਾਂ ਲੈਣਗੇ ਹਜ਼ਾਰ ਰੁਪਇਆ ਲੱਖ ਮੰਗਦਾ।
ਨੇ ਆ ਫਿਰਦਾ ਬਾਈ ਆਪਣਾ ਯਾਰ ਖੇਤੀਬਾੜੀ, ਕਿਸਾਨ ਖੇਤੀਬਾੜੀ ਵਾਲਾ। Ford ਛੱਤੀ ਸੌ ਬਾਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਈਆ ਬਾਈ। ਕੀ ਹਾਲ ਆ ਜੱਟਾ, ਕਿਵੇਂ ਆ? ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ।
ਹੋਰ
ਕੀ ਬਣਦਾ?
ਵਧੀਆ, ਬਸ ਠੀਕ ਆ, ਤੁਹਾਡੀ ਕਿਰਪਾ।
ਸਾਡੀ ਤਾਂ ਕਾਹਦੀ ਕਿਰਪਾ ਭਰਾਵਾ।
ਹੋਰ ਇੱਥੇ ਲਿਆਉਣ ਲੱਗ ਕੇ ਲਿਆਂਦਾ ਟਰੈਕਟਰ?
ਨਹੀਂ, ਆਪਾਂ ਤਾਂ ਯਾਰ ਘਰੇ ਖੜੇ ਆਪਣੇ।
ਅੱਛਾ, ਘਰੇ ਹੀ ਆ, ਠੀਕ ਆ।
ਹੂੰ।
ਫਾਰਮ ਟਰੈਕ ਸੱਠ ਹੈ, ਅਠਾਨਵੇਂ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। Swaraj ਅੱਠ ਸੌ ਪਚਵੰਜਾ ਜੀ, ਐਫ ਈ ਸੱਤ ਮਾਡਲ, ਤਿੰਨ ਲੱਖ ਰੁਪਈਆ।
Tractor mandi Talwandi sabo ਜੀ। ਇੱਥੇ ਬਹੁਤ ਜ਼ਿਆਦਾ ਟਰੈਕਟਰ ਆਉਂਦੇ ਆ। ਤੁਸੀਂ ਇੱਥੇ ਆ ਕੇ ਟਰਾਈ ਮਾਰ ਕੇ ਟਰੈਕਟਰ ਲੈ ਸਕਦੇ ਹੋ। ਖੁੱਲੀ ਜਗ੍ਹਾ ਹੁੰਦੀ ਹੈ ਇੱਥੇ ਟਰਾਈ ਮਾਰਨ ਵਾਸਤੇ। ਦੋ ਸੌ ਪਝੱਤਰ ਬੀ ਤਰਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ। ਅੱਠ ਸੌ ਪਚਵੰਜਾ ਇੱਕ ਲੱਖ ਪਚਾਨਵੇਂ, ਛਿਆਨਵੇਂ ਮਾਡਲ ਆ ਜੀ। ਸੋਹਣਾ ਟਰੈਕਟਰ ਆ ਭਰਾਵੋ, ਨੁਕਰਾ ਟਰੈਕਟਰ ਆ ਇਹ। ਸੋਨਾਲੀਕਾ ਟਰੈਕਟਰ, Swaraj, ਆਸ਼ੇ, ਮਹਿੰਦਰਾ, ਫਾਰਮ ਟਰੈਕ, ਅਰਜਨ, ਸਾਰੇ ਟਰੈਕਟਰ ਇੱਥੇ ਮਿਲ ਜਾਂਦੇ ਆ।
ਬਹੁਤ ਮਹਿੰਗੇ ਮਿਲਦੇ ਆ।
ਮੱਥਾ ਮਾਰਨਾ ਪੈਂਦਾ ਭਰਾਵੋ, ਗੇੜਾ ਇੱਕ ਹੀ ਆਉਂਦਾ। ਜੇ ਆਪਾਂ ਢੰਗ ਨਾਲ ਲਾਈਏ ਤਾਂ ਗੇੜਾ ਇੱਕ ਹੀ ਆਊਗਾ ਮੰਡੀ ਦਾ। ਫਾਰਮ ਟਰੈਕ ਸੱਠ ਸੱਤ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਈਆ ਜੀ। ਆਸ਼ਾ ਆ ਜਾ, ਦਿਖਾ ਗਾ ਫਿਰ।
ਪੈਂਤੀ ਆਹੀ ਤਾਂ ਤੈਨੂੰ ਆਖੀ ਜਾਂਦੇ ਸੀ।
ਵੇਖਿਆ, ਲੈ ਲਾਂਗੇ ਫਿਰ ਇਹ ਤੋਂ ਤਾਂ ਹੈਂ। ਸੱਤ ਸੌ ਪੰਜਾਹ ਜੀ, ਸੱਤ ਮਾਡਲ, ਦੋ ਲੱਖ ਪਚਵੰਜਾ ਹਜ਼ਾਰ। ਮਾਡਲ ਕਿੰਨਾ ਬਾਈ ਇਹ? ਰੰਗ ਗੂੜਾ ਮਾਰਿਆ ਨਾ। ਚੱਕ ਯਾਰ ਇਹਨੂੰ ਕਰ ਫਿਨਿਸ਼। ਨੰਬਰ।